ਤਲਵਾੜਾ ਓਲਡ ਸਟੂਡੈਂਟ ਐਸੋਸੀਏਸ਼ਨ ਵੱਲੋਂ 1979 ਬੈਚ ਦੀ ਪਹਿਲੀ ਮਿਲਣੀ ਬੜੇ ਹੀ ਜੋਸ਼ ਤੇ ਖੁਸ਼ੀ ਨਾਲ ਮਨਾਈ ਗਈ। ਕਈ ਸਾਲਾਂ ਬਾਅਦ ਜਦੋਂ ਪੁਰਾਣੇ ਸਾਥੀ ਇਕੱਠੇ ਹੋਏ ਤਾਂ ਸਕੂਲ ਦੇ ਉਹ ਦਿਨ ਯਾਦ ਆ ਗਏ। ਕੋਈ ਮਾਸਟਰ ਜੀ ਦੀਆਂ ਡਾਂਟਾਂ ਯਾਦ ਕਰ ਰਿਹਾ ਸੀ, ਕੋਈ ਖੇਡਾਂ ਵਾਲੀ ਟੀਮ ਨੂੰ। ਕਾਰਜ ਦੀ ਸ਼ੁਰੂਆਤ ਕੇਕ ਕੱਟ ਕੇ ਕੀਤੀ ਗਈ, ਜਿਸ ਨਾਲ ਮਾਹੌਲ ਹੋ ਗਿਆ ਬਿਲਕੁਲ ਤਿਉਹਾਰਾਂ ਵਰਗਾ। ਇਸ ਮੌਕੇ ਸਾਬਕਾ ਵਿਦਿਆਰਥੀਆਂ ਨੇ ਇੱਕ ਦੂਜੇ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਤੇ ਪੁਰਾਣੀਆਂ ਯਾਦਾਂ ਸਾਂਝੀਆਂ ਕਰਦਿਆਂ ਉਹਨਾਂ ਦੀਆਂ ਅੱਖਾਂ 'ਚ ਖੁਸ਼ੀਆਂ ਹੀ ਝਲਕ ਰਹੀ ਸੀ। ਇਸ ਮਿਲਣੀ ਦੌਰਾਨ ਸਭ ਨੇ ਨਵੀਂ ਪੀੜ੍ਹੀ ਨੂੰ ਵੀ ਸਲਾਹ ਦਿੱਤੀ ਕਿ ਤੁਸੀਂ ਵੀ ਆਪਸ ਵਿੱਚ ਐਦਾਂ ਹੀ ਮਿਲਦਿਆਂ ਰਹੋ, ਰਿਸ਼ਤੇ ਜੁੜੇ ਰੱਖੋ ਤੇ ਆਪਣੇ ਸਕੂਲ ਨਾਲ ਪਿਆਰ ਬਣਾਈ ਰੱਖੋ। ਹਾਸੇ, ਗੱਲਾਂ ਬਾਤਾਂ ਤੇ ਯਾਦਾਂ ਦੇ ਸਮੁੰਦਰ ਵਿੱਚ ਡੁੱਬੀ ਇਹ ਮਿਲਣੀ ਖਤਮ ਹੋਈ, ਪਰ ਸਭ ਦੇ ਚਿਹਰਿਆਂ ਤੇ ਇੱਕ ਹੀ ਗੱਲ ਸੀ, ਯਾਰ, ਐਦਾਂ ਮਿਲਣ ਦਾ ਮਜ਼ਾ ਹੀ ਕੁਝ ਹੋਰ ਹੈ। ਤਲਵਾੜਾ ਓਲਡ ਸਟੂਡੈਂਟ ਐਸੋਸੀਏਸ਼ਨ ਦੀ ਇਹ ਪਹਿਲੀ ਮਿਲਣੀ ਰਹੀ ਬੇਮਿਸਾਲ। ਪੁਰਾਣੀਆਂ ਯਾਦਾਂ ਨਾਲ ਨਵੀਂ ਪ੍ਰੇਰਨਾ ਜੁੜ ਗਈ। ਤਲਵਾੜਾ ਤੋਂ ਪ੍ਰਵੀਨ ਕੁਮਾਰ ਦੀ ਖਾਸ ਰਿਪੋਰਟ।
ਕੱਲੇ ਕੱਲੇ ਨੂੰ।
ਅੱਜ ਸਾਡੇ ਸਾਰੇ ਪੁਰਾਣੇ ਦੋਸਤਾਂ ਵਾਸਤੇ ਇੱਕ ਬਹੁਤ ਹੀ ਖੁਸ਼ੀ ਦਾ ਭਰਿਆ ਸਮਾਂ ਹੈ, ਬਹੁਤ ਹੀ ਵਧੀਆ ਦਿਨ ਅੱਜ। ਅਸੀਂ ਸਾਰੇ ਫਰੈਂਡਸ 79 ਦੇ ਬੈਚ ਦੇ ਨਾਨ ਮੈਡੀਕਲ ਦੇ ਸਟੂਡੈਂਟਸ ਜਿੰਨੇ ਸੀਗੇ, ਅੱਜ ਅਸੀਂ ਅਲੱਗ-ਅਲੱਗ ਸ਼ਹਿਰਾਂ ਤੋਂ ਇੱਥੇ ਇਕੱਠੇ ਹੋਏ ਹਾਂ। ਬੜੀ ਕਿਸਮਤ ਨਾਲ ਇਹ ਮੌਕਾ ਨਸੀਬ ਹੋਇਆ। ਅਸੀਂ ਚਾਹਾਂਗੇ ਕਿ ਇਹ ਮੌਕਾ ਸਾਨੂੰ ਹਰ ਸਾਲ ਮਿਲੇ, ਹਰ ਸਾਲ ਇਸੇ ਤਰ੍ਹਾਂ ਮੇਰੇ ਜਿਹੜੇ ਸੱਜਣ ਮਿੱਤਰ ਹੈ, ਉਹਨਾਂ ਦੀ ਲੰਮੀ ਉਮਰ ਹੋਵੇ ਤੇ ਹਰ ਸਾਲ ਅਸੀਂ ਇੱਥੇ ਇਕੱਠੇ ਹੋਈਏ, ਆਪਣੀਆਂ ਖੁਸ਼ੀਆਂ ਜਿਹੜੀਆਂ ਉਹ ਸਾਂਝੀਆਂ ਕਰੀਏ। ਧੰਨਵਾਦ।
ਅੱਛਾ, ਦੇਖੋ ਸਰ, ਇੱਕ ਗੱਲ ਹੋਰ ਹੈ, ਜਿੱਦਾਂ ਹੁਣ ਤੁਸੀਂ ਅੱਜ ਕਾਇਮ ਕਰਤਾ ਵੀ ਇੰਨੇ ਸਾਲਾਂ ਬਾਅਦ, ਹੁਣ ਨਵੀਂ ਜਨਰੇਸ਼ਨ ਨੂੰ ਕੀ ਸੰਦੇਸ਼ ਦਿਓਗੇ ਤੁਸੀਂ?
ਉਹ ਨਵੀਂ ਜਨਰੇਸ਼ਨ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਜੇ ਅਸੀਂ ਇੰਨੇ ਸਾਲਾਂ ਬਾਅਦ ਮਿਲ ਰਹੇ ਹਾਂ, ਇਕੱਠੇ ਹੋ ਰਹੇ ਹਾਂ, ਤੇ ਨਵੀਂ ਜਨਰੇਸ਼ਨ ਨੂੰ ਵੀ ਇਹੀ ਚਾਹੀਦਾ ਕਿ ਆਪਣੇ ਤੋਂ ਵੱਡੇ ਜਾਂ ਆਪਣੇ ਨਾਲ ਦਿਆਂ ਦਾ ਸਤਿਕਾਰ ਕਰਦੇ ਹੋਏ, ਸਾਡੀ ਲੀਹ ਤੇ ਚੱਲਦੇ ਹੋਏ, ਉਹ ਵੀ ਇਸੇ ਤਰ੍ਹਾਂ ਹੀ ਏਕਾ ਤੇ ਪ੍ਰੇਮ ਭਾਵਨਾ ਬਣਾ ਕੇ ਰੱਖਣ।
ਹਾਂਜੀ ਸਰ, ਅੱਜ ਤੁਸੀਂ ਸਾਰੇ ਸਟੂਡੈਂਟ ਕਿੰਨੇ ਕੁ ਸਾਲਾਂ ਬਾਅਦ ਇਕੱਠੇ ਹੋ ਔਰ ਕਿੱਦਾਂ ਦਾ ਤੁਹਾਨੂੰ ਅੱਜ ਲੱਗਣ ਡਿਆ?
ਅੱਜ ਬਹੁਤ ਹੀ ਹਰਸ਼ ਦਾ ਵਿਸ਼ੇ ਹੈ ਕਿ 45 ਸਾਲ ਦੇ ਜਿਹੜੇ ਵੱਖ-ਵੱਖ ਥਾਵਾਂ ਤੇ ਵਿਛੜੇ ਹੋਏ ਲੋਕ ਅੱਜ ਫਸਟ ਐਲੂਮਨੀ ਮੀਟ ਦੇ ਵਿੱਚ ਜਿਹੜੇ ਅੱਜ ਇੱਥੇ ਤਲਵਾੜਾ ਟਾਊਨਸ਼ਿਪ ਦੇ ਵਿੱਚ ਇਕੱਠੇ ਹੋਏ ਆ, ਜਿਹੜੇ ਕਿ ਪਹਿਲੀ ਤੋਂ ਲੈ ਕੇ 10ਵੀਂ 11ਵੀਂ ਤੱਕ ਤਲਵਾੜੇ ਦੇ ਵਿੱਚ ਲੋਕ ਪੜ੍ਹੇ, ਕੁਝ ਪਹਿਲੀ ਤੋਂ ਛੇਵੀਂ ਤੱਕ, ਕੋਈ ਅੱਠਵੀਂ ਤੱਕ, ਕੋਈ ਅੱਠਵੀਂ ਤੋਂ 11ਵੀਂ ਤੱਕ। ਸੋ ਸਾਰੇ ਦੋਸਤਾਂ ਨੂੰ ਅੱਜ ਮਿਲਣ ਦਾ ਮੌਕਾ ਮਿਲਿਆ।
ਇਹ ਪ੍ਰਯਾਸ ਜਿਹੜਾ ਸੀਗਾ ਸਾਡੇ ਸੰਜੇ ਜੀ ਦਾ ਔਰ ਮਹੇਸ਼ ਜੀ ਦਾ ਔਰ ਸਾਡੇ ਸ਼ਿਵਦੀਪ ਸਿੰਘ ਸਲਾਰੀਆ ਜੀ ਦਾ, ਬਹੁਤ ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਅਸੀਂ ਜਿਹੜੇ ਪੁਰਾਣੇ ਦੋਸਤ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਮਿਲਿਆ ਜਾਵੇ। ਅੱਜ ਉਹ ਸਮਾਂ ਆ ਗਿਆ ਹੈ। ਅੱਜ ਅਸੀਂ ਸਾਰੀਆਂ ਗੱਲਾਂ ਬਾਤਾਂ ਅਸੀਂ ਇਹ ਬਹੁਤ ਸਾਂਝੀਆਂ ਕੀਤੀਆਂ ਆਪਣੇ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ, ਔਰ ਪੁਰਾਣੀਆਂ ਯਾਦਾਂ ਲੈ ਕੇ ਅਸੀਂ ਇਸ ਤਲਵਾੜਾ ਸ਼ਹਿਰ ਨੂੰ ਦੇਖ ਕੇ ਔਰ ਆਪਣੇ ਸਕੂਲ ਨੂੰ ਦੇਖ ਕੇ ਬਹੁਤ ਖੁਸ਼ ਹੋਏ ਹਾਂ। ਸੋ ਮੈਂ ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਜਿਹੜੀ ਹੈ ਇਹ ਸਾਡੀ ਫਸਟ ਐਲੂਮਨੀ ਮੀਟ ਹੈ, ਤਾਂ ਮੈਂ ਆਯੋਜਕਾਂ ਦੇ ਅੱਗੇ ਅਰਦਾਸ ਕਰਾਂਗਾ ਕਿ ਉਹ ਸਾਲ ਭਰ ਸਾਲ ਜਿਹੜਾ ਇਸੇ ਤਰ੍ਹਾਂ ਸਾਡਾ ਸਿਲਸਿਲਾ ਚੱਲਦਾ ਰਹੇ, ਤਾਂ ਕਿ ਜਿਹੜੇ ਦੂਸਰੀ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਹੋਰ ਤਲਵਾੜੇ ਦੇ ਲੋਕ ਹੈ, ਉਸ ਪੀੜ੍ਹੀ ਨੂੰ ਵੀ ਇਹ ਪਤਾ ਲੱਗੇ ਕਿ ਆਪਣੇ ਜਿਹੜੇ ਵਿਛੜੇ ਹੋਏ ਦੋਸਤ ਆ, ਉਹਨਾਂ ਨੂੰ ਕਿੱਦਾਂ ਇਕੱਠੇ ਕਰਨਾ ਹੈ। ਤੇ ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਹੈ, ਬਹੁਤ ਬਹੁਤ ਮਿਹਰਬਾਨੀ, thank you.
Sir, ਮੈਂ ਦੇਖਿਆ ਨਾ ਕਿ ਜੇ ਆਪਾਂ ਜਨਰੇਸ਼ਨ ਹੋ ਕੇ ਅਗਲੀ ਪੀੜ੍ਹੀ ਨੂੰ ਦੱਸੀਏ ਵੀ ਉਹਨਾਂ ਨੂੰ ਚਾਹੀਦਾ ਵੀ ਜਿੱਦਾਂ ਤੁਸੀਂ ਦੇਖਿਆ, ਉਹ ਵੀ ਅੱਗੇ ਇਦਾਂ ਹੀ ਮਿਲਣ।
ਹਾਂਜੀ, ਉਹ ਮੈਂ ਤੁਹਾਨੂੰ ਦੱਸ ਚੁੱਕਾ ਕਿ ਅੱਜ ਸਾਡਾ ਇਹ ਜਿਹੜੀ ਮੀਟ ਕਰਨ ਦਾ ਜਿਹੜਾ ਫਸਟ ਮੀਟ ਹੈ ਅੱਜ ਸਾਡੀ, ਅਸੀਂ ਕੇਕ ਕੱਟ ਕੇ ਔਰ ਸਾਰਿਆਂ ਨੂੰ ਅਸੀਂ ਜਿਹੜਾ ਇਸ ਆਪਣੇ ਲੋਕਾਂ ਨੂੰ ਸਨਮਾਨਿਤ ਕੀਤਾ। ਸੋ ਸਾਡਾ ਸਿਰਫ ਫੰਕਸ਼ਨ, ਮਤਲਬ ਇਹੀ ਸੀਗਾ ਕਿ ਜਿੰਨੇ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਵੀ ਹੈ, ਉਹ ਆਪਣੇ ਯਾਰਾਂ ਦੋਸਤਾਂ ਨੂੰ, ਜਿਹੜੇ ਸਾਡੇ ਤੋਂ ਬਾਅਦ ਦੇ ਬੈਚ ਦੇ ਵੀ ਹੈਗੇ ਆ, ਉਹ ਆਪਸ 'ਚ ਮਿਲ ਵਰਤਨ ਕਰਕੇ ਆਪਣੇ ਦੋਸਤਾਂ ਨੂੰ ਮਿਲ ਕੇ ਆਪਣੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਉਹਨੂੰ ਤਾਜ਼ੀ ਕਰਨ ਤੇ ਆਪਣੇ ਇਸ ਸਮਾਜ ਦੇ ਵਿੱਚ ਉਹ ਸਮਾਜ ਨੂੰ ਅੱਗੇ ਵਧਾਉਣ ਵਾਸਤੇ ਸਹਿਯੋਗ ਕਰਨ। ਬਹੁਤ ਬਹੁਤ ਧੰਨਵਾਦ।
ਹਾਂਜੀ, ਅਸੀਂ 10ਵੀਂ 'ਚ ਇਕੱਠੇ ਪੜ੍ਹਦੇ ਸੀ। ਅੱਜ 45 ਸਾਲਾਂ ਬਾਅਦ ਅਸੀਂ ਫੇਰ ਪਹਿਲੀ ਵਾਰੀ ਇਕੱਠੇ ਹੋਏ ਹਾਂ। ਅੱਗੇ ਤੋਂ ਮਹਾਰਾਜ ਕਿਰਪਾ ਰੱਖਣ, ਹਰ ਸਾਲ ਇਕੱਠੇ ਹੋਈਏ। ਬਹੁਤ ਸਕੂਨ ਮਹਿਸੂਸ ਹੋ ਰਿਹਾ ਇੰਨੇ ਸਾਲਾਂ ਬਾਅਦ ਇੱਕ ਦੂਜੇ ਨੂੰ ਮਿਲ ਕੇ।
ਵੈਰੀਫਾਈ ਕਰ ਦਈਏ। ਸੈਕਟਰੀ ਰੱਖੇ ਨੇ ਸੰਜੇ ਜੀ।
ਵਧੀਆ।
ਜੁਆਇੰਟ ਸੈਕਟਰੀ ਹੈ ਤਸਵਿੰਦਰ ਜੀ।
ਜੋ ਹੀ ਬਣਾਤਾ।
ਵਾਈਸ ਪ੍ਰੈਜ਼ੀਡੈਂਟ ਹੈ ਵਿਕਰਮ ਸਿੰਘ।
ਬਹੁਤ ਵਧੀਆ।
ਬਾਕੀ ਅਸੀਂ ਰੱਖੇ ਐਗਜ਼ੀਕਿਊਟਿਵ ਮੈਂਬਰਸ ਦਰਸ਼ਨ ਸਿੰਘ, ਸ਼ਿਵਦੀਪ ਸਿੰਘ, ਡਾਕਟਰ ਨਿਲ ਭਾਰਦਵਾਜ, ਜਤਿੰਦਰ ਸਪਰਾ, ਮਨਮੋਹਨ ਸਿੰਘ, ਮਨੋਹਰ ਲਾਲ। ਕਿਸੇ ਨੂੰ ਕੋਈ ਇਤਰਾਜ਼ ਜਾਂ ਕੋਈ ਐਡੀਸ਼ਨ ਕਰਨੀ ਤਾਂ ਦੱਸ ਸਕਦਾ, ਤਾਂ ਕਿ ਅਸੀਂ ਇਹ ਕੀ ਹੈ ਕਿ ਇਹਨਾਂ ਦਾ ਜਦੋਂ ਵੀ ਅਗਲਾ ਆਪਣਾ ਸਟੈਪ ਬਣੇ, ਉਹਦੇ ਚ ਕੰਟੀਨਿਊਟੀ ਬਣੀ ਰਹੇ, ਤਾਂ ਕਿ ਆਪਾਂ ਬਾਰ-ਬਾਰ ਮਿਲ ਸਕੀਏ, ਤਾਂ ਕਿ ਹੋਰ ਨਾਲ ਆਪਾਂ ਹੋਰ ਮੈਂਬਰ ਵੀ ਜੋੜ ਲਈਏ।
ਹਾਂ, ਹੋਰ ਮੈਂਬਰ ਵਾਸਤੇ ਜ਼ਰੂਰ ਟਰਾਈ ਕਰਾਂਗੇ।
ਹੋਰ ਮੈਂਬਰ ਜਿੰਨਾ ਤੇ ਉਹਦਾ ਰੈਫਰੈਂਸ ਦੇਈ ਜਾ, ਤਾਂ ਕਿ ਆਪਾਂ ਗਰੁੱਪ ਨੂੰ ਐਕਸਪੈਂਡ ਕਰ ਲਈਏ।
ਨਹੀਂ, ਮੈਂਬਰ ਹੈ ਤਲਵਾੜੇ 'ਚ ਹੀ ਹੈਗੇ ਤਿੰਨ ਚਾਰ ਟਾਈਮ।
ਇਹ ਗੱਲ ਤਾਂ ਸਹੀ ਹੈ।
ਯਾਦਾਂ ਤੇ ਦੇਖੋ ਬਹੁਤ ਸਾਰੀਆਂ ਨੇ ਜੀ। ਯਾਦਾਂ ਜੇ ਕਰਨ ਲੱਗੇ ਸਾਰੀ ਰਾਤ ਹੀ ਅਸੀਂ ਇੱਥੇ ਬੈਠੇ ਰਹਾਂਗੇ ਕਿ ਉਹ ਯਾਦਾਂ ਜਿਹੜੀਆਂ ਮੁੱਕਣੀਆਂ ਨਹੀਂ ਔਰ ਦਿਲਦਾਰ ਯਾਦਾਂ ਨੇ। ਥੋੜ੍ਹੀ ਜਿਹੀ ਵਿੱਕੀ ਭਾਜੀ ਦੱਸਣਗੇ, ਇਹਨਾਂ ਤੋਂ ਬਾਅਦ ਫਿਰ ਮੈਂ ਸ਼ੁਰੂ ਕਰਦਾ ਜੀ।
ਮੇਰੀ ਦੁਕਾਨ ਸੀਗੀ ਜੀ, ਤੇ ਇਹ ਮੇਰਾ ਭਰਾ, ਅਸੀਂ ਇਕੱਠੇ ਪੜ੍ਹਦੇ ਹਾਂ ਤੇ ਹਜ਼ਾਰਾ ਸਿੰਘ ਰਮਤੇ ਦਾ ਬਹੁਤ ਫੈਨ ਸੀ। ਇਹਨਾਂ ਨੇ ਹਜ਼ਾਰਾ ਸਿੰਘ ਦੇ ਰਮਤੇ ਦੇ ਗਾਣੇ ਮੇਰੇ ਕੋਲ ਸੁਣਨੇ, ਪਰ ਇਹ ਜਿੰਨੀ ਸਪੀਡ ਸੀਗੀ ਯਾਦ ਨਹੀਂ ਕਰ ਪਾਉਂਦੇ। ਉਦੋਂ ਚੱਲਦੇ ਸੀ 78 ਦੀ ਸਪੀਡ ਤੇ, 45 ਦੀ ਸਪੀਡ ਤੇ, 33 ਦੀ ਸਪੀਡ ਤੇ। ਮੈਂ ਜਿਹੜਾ 78 ਦੀ ਸਪੀਡ ਵਾਲਾ ਹੁੰਦਾ ਸੀ ਨਾ ਰਿਕਾਰਡ, ਮੈਂ 33 ਦੀ ਸਪੀਡ ਤੇ ਲਾ ਦੇਣਾ। ਇਹਨਾਂ ਨੇ ਨਾ ਉਹ ਸਾਰਾ ਸੁਣਨਾ ਇੱਕ ਵਾਰੀ, ਦੋ ਵਾਰੀ, ਤੇ ਮੁੜ ਕੇ ਸਵੇਰੇ ਉਹਨਾਂ ਨੇ ਉਹ ਸਾਰਾ ਗਾਣਾ ਮੈਨੂੰ ਸੁਣਾ ਦੇਣਾ।
ਹਾਂਜੀ ਸਰ, ਸਹੀ ਗੱਲ ਹੈ ਸਰ।
ਗੱਲਾਂ ਬਹੁਤ ਸਹੀ ਨੇ, ਸਾਡੇ ਸੈਣੀ ਸਾਹਿਬ ਬੈਠੇ ਨੇ। ਮਤਲਬ ਅੱਜ ਤੋਂ 45 ਸਾਲ ਪਹਿਲਾਂ ਦੀ ਗੱਲ ਹੈ, 45-46 ਸਾਲ ਪਹਿਲਾਂ ਦੀ, ਕਿ ਸੈਣੀ ਸਾਹਿਬ ਨੇ ਇੱਕ ਸਪੀਕਰ ਬਣਾਇਆ। ਕਿਉਂ ਸੈਣੀ ਸਾਹਿਬ? ਬੋਲ ਦਿੱਤਾ ਮੈਂ। ਸਪੀਕਰ ਬਣਾਇਆ ਤੇ ਫੇਰ ਸਪੀਕਰ ਬਣਾ ਕੇ ਉਦੋਂ ਬੜਾ ਅਚੰਭਾ ਹੁੰਦਾ ਸੀਗਾ ਵੀ ਯਾਰ ਇਹ ਮੁੰਡਾ ਬੜਾ ਇੰਟੈਲੀਜੈਂਟ ਹੈ, ਇਹਨੇ ਸਪੀਕਰ ਬਣਾ ਲਿਆ, ਵੀ 8ਵੀਂ 9ਵੀਂ ਦੇ ਵਿੱਚ ਪੜ੍ਹਦਾ ਬੱਚਾ। ਉਹ ਸਪੀਕਰ ਜਦੋਂ ਇਹਨੇ ਬਣਾ ਕੇ ਲਿਆਇਆ ਤੇ ਅਸੀਂ ਮੇਰੇ ਖਿਆਲ ਦੋਵਾਂ ਨੇ ਬਹਿ ਕੇ ਦਿਨ ਵੇਲੇ ਹੀ ਜਗਰਾਤਾ ਕੀਤਾ ਉੱਥੇ।
ਪੜ੍ਹਾਈ ਸਾਡੀ ਮਜਬੂਰੀ ਸੀਗੀ।
ਜੀ।
ਤੇ ਜਿਹੜੀ ਟੈਕਨੀਕਲ ਲਾਈਨ ਸੀ, ਉਹ ਮੇਰੀ ਹੌਬੀ ਸੀਗੀ।
ਜੀ।
ਉਹ ਹੌਬੀ ਜਿਹੜੀ ਮੈਨੂੰ ਅੱਜ ਬਹੁਤ ਦੂਰ ਤੱਕ ਲੈ ਗਈ, ਮੇਰੇ ਆਪਣੇ ਜਿਹੜੇ ਮੇਰੀ ਮੰਜ਼ਿਲ ਹੈ ਉੱਥੇ ਤੱਕ ਪਹੁੰਚਾ ਦਿੱਤਾ ਉਹਨੇ। ਅਸੀਂ ਵਰਲਡ ਦੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਆਈਡੀਆ ਦਿੰਦੇ ਆ ਵੀ ਹੁਣ ਤੁਸੀਂ ਆਹ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਸਿਸਟਮ 'ਚ ਐਡ ਕਰੋ ਤਾਂ ਤੁਹਾਡੀ ਸਕਸੈਸ।
ਸਰ, ਦੇਖਿਆ ਜਾਏ ਕਿ ਉਹ ਅਨਿਲ ਸਰ ਜੀ ਕਹਿੰਦੇ ਕਿ ਸਪੀਕਰ ਬਾਰੇ ਕੀ ਕਹਿੰਦੇ ਸੀ, ਉਹ ਜ਼ਰਾ ਵਿਸਥਾਰ ਦੱਸਿਓ, ਕੀ ਸੀ ਸਪੀਕਰ ਬਾਰੇ?
ਉਹ ਆਪਣੇ ਬਚਪਨ ਦੀਆਂ ਸ਼ਰਾਰਤਾਂ ਸੀਗੀਆਂ ਤੇ ਅਸੀਂ ਮਾਈਕ੍ਰੋਫੋਨ ਬਣਾਇਆ ਸੀਗਾ, ਲਾਊਡ ਸਪੀਕਰ ਟਾਈਪ।
ਜੀ।
ਖੁਦ ਸੈਲਫ ਮੇਕ।
ਜੀ।
ਤੇ ਅਸੀਂ ਉਹਨੂੰ ਟੈਸਟ ਕਰਨ ਲਈ ਫਿਰ ਇਹਨਾਂ ਦੇ, ਅਨਿਲ ਜੀ ਦੇ ਘਰ ਐਜ ਏ ਜਗਰਾਤਾ ਜਿਸ ਤਰ੍ਹਾਂ ਕਰਦੇ ਨਾ, ਮਤਲਬ ਕਿ ਇਸ ਤਰ੍ਹਾਂ ਮਤਲਬ ਕਿ ਅਸੀਂ ਪਰਫਾਰਮ ਕੀਤਾ ਉੱਥੇ ਮਤਲਬ ਕਿ। ਦੂਸਰਾ ਅਸੀਂ ਇੱਕ ਰੇਡੀਓਗ੍ਰਾਮ ਬਣਾਇਆ ਤੇ ਸੰਜੇ ਜੀ ਦੇ ਘਰ ਜਾ ਕੇ ਅਸੀਂ ਉੱਥੇ ਸ਼ੋਲੇ ਫਿਲਮ ਦੀ ਸਟੋਰੀ ਸੁਣੀ।
ਜੀ।
ਇਹ ਬਹੁਤ ਜ਼ਿੰਦਗੀ ਦੇ ਜਿਹੜੇ ਸੀਗੇ ਵਡਮੁੱਲੇ ਜਿਹੜੇ ਨਾ ਸਾਡੇ ਕੰਮ ਸੀਗੇ, ਉਹ ਅਸੀਂ ਇੰਜੋਏ ਕੀਤੇ ਮਤਲਬ ਕਿ ਪੜ੍ਹਾਈ ਦੇ ਨਾਲ ਨਾਲ।
ਕਮਾਲ ਦੇ ਪਲ ਸੀਗੇ ਜੀ।
ਜੀ।
ਮਜ਼ੇਦਾਰ ਯਾਦਾਂ ਜਿਹੜੀਆਂ, ਉਹ ਜਗਰਾਤਾ ਵੀ ਸਾਨੂੰ ਇਹ ਨਹੀਂ ਪਤਾ ਸੀਗਾ ਕਿ ਜਗਰਾਤਾ ਰਾਤ ਨੂੰ ਹੁੰਦਾ ਕਿ ਦਿਨੇ ਹੁੰਦਾ। ਸਾਡੇ ਘਰ ਦੇ ਵੀ ਘਰ ਨਹੀਂ ਸੀ, ਸੈਣੀ ਸਾਹਿਬ ਵੀ ਆਪਣੇ ਘਰੋਂ ਉਹ ਲੈ ਆਏ ਪੀਪਾ ਜਿਹਾ ਤੇ ਬੜਾ ਬੈਠ ਕੇ ਅਸੀਂ ਪੂਰੀ ਸ਼ਰਧਾ ਦੇ ਨਾਲ ਦਿਨ ਵੇਲੇ ਹੀ ਜਗਰਾਤਾ ਕੀਤਾ ਜੀ। ਬਹੁਤ ਭੇਟਾਂ ਭੂਟਾਂ ਗਾਈਆਂ, ਕਿਆ ਨਜ਼ਾਰੇ ਲਏ। ਉਹ ਅੱਜ ਅਸੀਂ ਇੱਥੇ ਜਿਹੜੇ ਆ ਸ਼ੇਅਰ ਕਰ ਰਹੇ ਹਾਂ, ਬੜਾ ਨਜ਼ਾਰਾ ਆ ਰਿਹਾ ਜੀ।
ਕੋਈ ਵੀ ਇੱਕ ਸਾਂਝੀ ਕਰੋ।
ਸਭ ਤੋਂ ਪਹਿਲਾਂ ਤੇ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਵਧਾਈ ਦਿੰਦਾ ਔਰ ਖਾਸ ਕਰਕੇ ਮਹੇਸ਼ਪਾਲ ਜੀ, ਸੰਜੇ ਹੋਣੀ, ਜਿਨ੍ਹਾਂ ਨੇ ਇੱਕ ਇਹ ਪ੍ਰਬੰਧ ਕੀਤਾ। ਮਤਲਬ ਇੱਕ ਸਾਨੂੰ ਇਸ ਤਰ੍ਹਾਂ ਜਾਪਿਆ ਵੀ ਜਿੱਦਾਂ 65 ਸਾਲਾਂ ਦੇ ਹੋ ਕੇ ਵੀ ਅਸੀਂ ਅੱਜ ਬਚਪਨ ਦੇ ਵਿੱਚ ਆ ਗਏ ਹਾਂ। ਮਤਲਬ 46 ਸਾਲ ਬਾਅਦ ਅਸੀਂ ਅੱਜ ਦਿਨ ਮਨਾ ਰਹੇ ਹਾਂ ਤਾਂ ਇਕੱਠੇ, ਮਤਲਬ ਵੀ ਇਕੱਠੇ ਹੋਏ ਹਾਂ। ਇਹ ਤੋਂ ਵੱਡੀ ਸਾਡੇ ਵਾਸਤੇ ਖੁਸ਼ੀ ਦੀ ਕੀ ਗੱਲ ਹੋ ਸਕਦੀ ਹੈ?
ਕੁਝ ਪੁਰਾਣੀਆਂ ਯਾਦਾਂ ਸਰ ਸ਼ੇਅਰ ਕਰੋ।
ਯਾਦਾਂ ਮੈਂ ਤੁਹਾਨੂੰ ਦੱਸਦਾ ਵੀ ਅਸੀਂ
ਗੋਲਡਨ ਜੁਬਲੀ, ਇਹ ਗੋਲਡਨ ਜੁਬਲੀ ਮਨਾਵਾਂਗੇ।
ਜਦੋਂ ਅਸੀਂ ਪੜ੍ਹਦੇ ਹੁੰਦੇ ਹਾਂ ਜੀ। ਤੇ ਆਹ ਜਿੱਦਾਂ ਆਹ ਕੁਰਸੀ ਹੈ ਨਾ, ਤੇ ਉਹ ਆਮ ਹੁੰਦਾ ਹੈਗਾ ਵੀ ਏਦਾਂ ਕਦੋਂ ਇਸ ਤਰ੍ਹਾਂ ਏਦਾਂ ਕਰਨਾ ਤੇ ਚੀਕਾਂ ਦੀ ਆਵਾਜ਼ ਆਉਣੀ। ਤੇ ਉਹ ਕਰਨੀਆਂ ਸਾਡੇ ਅਨਿਲ ਕੁਮਾਰ ਹੋਣਾਂ ਤੇ ਉਹ ਕੁੱਟ ਪੈ ਜਾਣੀ।
ਕੁੱਟ ਪੈਣੀ ਸਾਨੂੰ। ਆਹ ਬੜੀ ਚੰਗੀ ਗੱਲ ਆ।
ਤੇ ਜਾਂ ਉਹ ਠਾਹ ਨੂੰ ਧਿਆਨ ਕਰਕੇ ਤੇ ਊਂ ਊਂ ਕਰ ਦੇਣਾ ਤੇ ਉਹ ਕਰਨਾ ਇਹਨਾਂ ਨੇ ਤੇ ਬਾਅਦ ਇੱਕ ਹੋਰ ਕਿੱਥੇ ਹੋ ਕੇ ਆਏ ਨੇ। ਇੱਕ ਸਾਰੇ ਯਾਦ ਆ ਵੀ ਸਾਡੇ
ਸਾਰਿਆਂ ਤੋਂ ਅਫਸਰ ਬੰਦਾ ਜਿਹੜਾ ਸਾਡੀ ਕਲਾਸ 'ਚ ਜਿਹੜਾ ਹੋਣੇ ਸੀ।
ਮਤਲਬ ਪੂਰਨ ਚੰਦ ਜੀ ਹੁੰਦੇ ਸਾਡੇ ਟੀਚਰ ਬੜੇ ਸਤਿਕਾਰਯੋਗ। ਉਹ ਮਤਲਬ ਕਿ ਇੰਨਾ ਕੁ ਮਤਲਬ ਬੀਬੇ ਸੀਗੇ, ਤੁਸੀਂ ਉਹਨਾਂ ਨੂੰ ਕਿੱਦਾਂ ਇਸ ਤਰ੍ਹਾਂ? ਉਹ ਸਾਡੀ ਕਲਾਸ 'ਚ ਆਏ, ਕਹਿੰਦੇ ਵੀ ਮੈਂ ਅੱਜ ਇੱਕ ਮੁੰਡਾ ਦੇਖਣਾ ਵਾ, ਮੈਨੂੰ ਕੱਲ੍ਹ ਉਹ ਸੁੱਟ ਦੇਣ ਲੱਗਾ ਸੀ ਸਾਈਕਲ ਤੋਂ, ਸਾਈਕਲ ਤੋਂ ਸੁੱਟ ਦੇਣ ਲੱਗਾ ਸੀਗਾ। ਉਹ ਸਾਰੀਆਂ ਜਮਾਤਾਂ ਉਹਨਾਂ ਵੇਖੀਆਂ ਤੇ ਸਾਡੀ ਜਮਾਤ 'ਚ ਆਏ ਤੇ ਕਹਿੰਦੇ ਮੈਨੂੰ ਇਹ ਜਾਪਦਾ ਹੈ। ਕਹਿੰਦੇ ਮੈਂ ਇਹਦੀ ਤੁਹਾਨੂੰ ਕੀ ਗੱਲ ਦੱਸਾਂ, ਆਂਹਦੇ ਵੀ ਇਹ ਥੋੜ੍ਹੀ ਜਿਹੀ ਵੀ ਮਿਹਨਤ ਹੋਰ ਕਰੇ ਤੇ ਕਈ ਜਾਨਾਂ ਖਤਰੇ 'ਚ ਪਾ ਸਕਦਾ ਬੰਦਾ। ਉਦੋਂ ਸਾਨੂੰ ਟੀਚਰ ਦਾ ਬਹੁਤ ਡਰ ਹੁੰਦਾ ਸੀਗਾ। ਜੀ। ਜਦੋਂ ਅਸੀਂ ਟੀਚਰ ਨੇ ਕਲਾਸ ਵਿੱਚ ਆਉਣਾ ਤੇ ਅਸੀਂ ਐਂ ਹੋ ਜਾਣਾ, ਸਹਿਮ ਜਾਣਾ ਵੀ ਪਤਾ ਨਹੀਂ ਕੀ ਆ। ਪਰ ਅੱਜ ਕੱਲ੍ਹ ਦਾ ਮਾਹੌਲ ਤੇ ਇਹੋ ਜਿਹਾ ਹੈਗਾ ਵੀ ਅੱਜ ਕੱਲ੍ਹ ਟੀਚਰ ਡਰਦੇ ਬੱਚਿਆਂ ਦੇ ਕੋਲੋਂ।
ਹਾਂਜੀ, ਹਾਂਜੀ।
ਪਰ ਇਸੇ ਕਰਕੇ ਹੀ ਅੱਜ ਜੋ ਤੁਹਾਡੇ ਸਾਹਮਣੇ ਆ, ਜਿਹੜਾ ਸਾਡਾ ਜਿੰਨਾ ਵੀ ਨੌਜਵਾਨ ਤਬਕਾ ਵਾ, ਉਹ ਕਿਸੇ ਪਾਸੇ ਵੀ ਨਹੀਂ ਜਾ ਰਿਹਾ।
ਅਸੀਂ ਜੇ ਇੰਨੇ ਸਾਲਾਂ ਬਾਅਦ ਇਕੱਠੇ ਹੋਏ ਆ ਨਾ, ਸਿਰਫ ਆਪਣੇ ਟੀਚਰਾਂ ਕਰਕੇ। ਸਾਨੂੰ ਡਰ ਹੁੰਦਾ ਸੀ ਆਪਣੇ ਟੀਚਰਾਂ ਦਾ, ਸਾਨੂੰ ਡਰ ਹੁੰਦਾ ਸੀ ਆਪਣੇ ਟੀਚਰਾਂ ਦਾ। ਅਗਰ ਅਸੀਂ ਘਰ ਜਾ ਕੇ ਦੱਸਦੇ ਸਾਂ ਨਾ, ਤੇ ਸਾਨੂੰ ਘਰੋਂ ਕੁੱਟ ਪੈਂਦੀ ਸੀਗੀ ਵੀ ਤੁਸੀਂ ਕੋਈ ਗਲਤੀ ਕੀਤੀ ਹੋਣੀ ਹੈ, ਤੁਹਾਨੂੰ ਤਾਂ ਡਰ। ਔਰ ਸਾਡੇ ਵੇਲੇ ਘਸੁੰਨ ਚਪੇੜਾਂ ਨਹੀਂ ਹੁੰਦੀਆਂ, ਡਾਂਗਾਂ ਹੁੰਦੀਆਂ ਸੀਗੀਆਂ, ਉਹ ਵੀ ਤੂਤ ਦੀ। ਸਰਦੀਆਂ ਦੇ ਵਿੱਚ ਇੱਕ ਪੈ ਜਾਂਦੀ ਤੇ 5-5, 6-6 ਦਿਨ ਲਾਸ਼ ਨਹੀਂ ਜਾਂਦੀ ਹੈਗੀ।
ਜਾਂ ਵਾਹਣਾ ਹੁੰਦਾ ਸੀ?
ਨਹੀਂ, ਵਾਹਣਾ ਸਾਡੇ ਵਾਰੀ ਨਹੀਂ ਹੁੰਦਾ, ਉਹੀ ਹੁੰਦਾ ਸੀਗਾ ਜੀ। ਸੋ ਇਸ ਲਈ ਅਸੀਂ ਘਰ ਕੁਝ ਨਹੀਂ ਦੱਸਦੇ ਹੁੰਦੇ, ਲੇਕਿਨ ਜੋ ਅੱਜ ਕੱਲ੍ਹ ਦੀ ਸਟੱਡੀ ਆ, ਉਹ ਇੰਨੀ ਪਿੱਛੇ ਚਲੀ ਗਈ ਆ ਨਾ, ਅਗਾਂਹ ਨਹੀਂ ਗਈ, ਇੰਨੀ ਪਿਛਾਂਹ ਚਲੀ ਗਈ ਆ ਨਾ, ਔਰ ਉਸਤਾਦ, ਮਤਲਬ ਟੀਚਰ ਔਰ ਬੱਚਿਆਂ ਦਾ ਕੋਈ ਪਿਆਰ ਨਹੀਂ ਰਿਹਾ। ਔਰ ਅੱਗੇ ਅਸੀਂ ਟੀਚਰਾਂ ਤੋਂ ਡਰਦੇ ਸਾਂ ਤੇ ਹੁਣ ਜਿਹੜੇ ਟੀਚਰ ਹੈ ਨਾ, ਬੱਚਿਆਂ ਤੋਂ ਡਰਦੇ ਆ।
ਇਹ ਖੁਸ਼ਨੁਮਾ ਮਾਹੌਲ ਦੇਖ ਕੇ ਬਹੁਤ ਹੀ ਚੰਗਾ ਲੱਗ ਰਿਹਾ। ਸ਼ਬਦਾਂ ਵਿੱਚ ਮੈਂ ਬਿਆਨ ਨਹੀਂ ਕਰ ਸਕਦਾ ਉਸ ਚੀਜ਼ ਨੂੰ, ਪਰ ਜਿੰਨੀ ਅੱਜ ਖੁਸ਼ੀ ਹੋ ਰਹੀ ਹੈ, ਅਸੀਂ 46 ਸਾਲਾਂ ਬਾਅਦ ਇਮੇਜਿਨ ਕਰੋ ਕਿ 46 ਸਾਲਾਂ ਬਾਅਦ ਅਸੀਂ ਉਹ ਦੋਸਤ ਇਕੱਠੇ ਹੋ ਰਹੇ ਹਾਂ ਜਿਹੜੇ ਕਿ ਉਦੋਂ ਇੱਕ ਲੜਕਪਨ ਜਾਂ ਬਚਪਨ ਦੀ ਉਮਰ ਦੇ ਵਿੱਚ ਆਪਸ ਵਿੱਚ ਸ਼ਰਾਰਤਾਂ ਕਰਦੇ ਸੀ, ਖੇਡਦੇ ਸੀ, ਆਪਣੇ ਸਕੂਲ ਦੇ ਬਿਤਾਏ ਹੋਏ ਪਲਾਂ ਨੂੰ ਯਾਦ ਕਰ ਰਹੇ ਹਾਂ। ਇਹਦਾ ਮਤਲਬ ਹੈ ਕਿ ਅਸੀਂ ਬਹੁਤ ਹੀ ਜ਼ਿਆਦਾ ਖੁਸ਼ਕਿਸਮਤ ਹਾਂ। ਮੈਂ ਸਮਝਦਾ ਕਿ ਇੰਨੇ ਸਾਲਾਂ ਬਾਅਦ ਅਸੀਂ ਮਿਲ ਰਹੇ ਹਾਂ ਤੇ ਸਾਡੇ ਨਾਲੋਂ ਲੱਕੀ ਕੋਈ ਹੋਰ ਨਹੀਂ ਹੋ ਸਕਦਾ। ਪਰ ਮੈਂ ਆਪਣੇ ਆਪ ਨੂੰ ਉਹਦੇ ਨਾਲੋਂ ਵੀ ਵੱਧ ਲੱਕੀ ਸਮਝਦਾ। ਉਹਦਾ ਕਾਰਨ ਇਹ ਹੈ ਕਿ ਇਹ ਮੇਰੇ ਜਿੰਨੇ ਯਾਰ ਦੋਸਤ ਬੈਠੇ ਆ, ਅਸੀਂ ਲਗਭਗ 6 ਸਾਲ ਉਸ ਸਕੂਲ ਵਿੱਚ ਬਿਤਾਏ ਹੈ।
ਸਰ, ਕਿਹੜਾ ਸਕੂਲ ਸੀ, ਉਹ ਵੀ ਦੱਸ ਦਿਓ।
Senior secondary school, sector Talwara 1 school ਦੇ ਵਿੱਚ। ਪਰ ਮੈਂ ਆਪਣੇ ਆਪ ਨੂੰ ਜ਼ਿਆਦਾ ਲੱਕੀਐਸਟ ਇਸ ਕਰਕੇ ਕਹਿ ਰਿਹਾ ਕਿ ਮੈਂ ਉਸੇ ਸਕੂਲ ਦੇ ਵਿੱਚ ਪੜ੍ਹ ਕੇ, ਉਸੇ ਸਕੂਲ ਦੇ ਵਿੱਚ ਸਨ 86 ਤੋਂ ਲੈ ਕੇ 18 ਤੱਕ ਸਰਵਿਸ ਕੀਤੀ ਹੈ ਔਰ ਬਹੁਤ ਵਿਦਿਆਰਥੀ ਜਿਹੜੇ ਪੜ੍ਹਾਏ ਹੈ ਔਰ ਉਹ ਵਿਦਿਆਰਥੀ ਜਿਨ੍ਹਾਂ ਨੇ ਮੈਰਿਟਾਂ ਲਈਆਂ ਹੈ, ਬਕਾਇਦਾ ਪੰਜਾਬ ਵਿੱਚ ਪੋਜੀਸ਼ਨਾਂ ਲਈਆਂ ਹੈ। ਇੱਥੇ ਹੀ ਬਸ ਨਹੀਂ, 32 ਸਾਲ ਮੈਂ ਇਸ ਸਕੂਲ ਵਿੱਚ ਪੜ੍ਹਾਇਆ ਵੀ ਹੈ, ਪਰ ਉਸ ਤੋਂ ਬਾਅਦ ਮੇਰੀ ਇੱਕ ਹੋਰ ਖੁਆਇਸ਼ ਸੀਗੀ, ਜਦੋਂ ਮੈਂ ਪ੍ਰਿੰਸੀਪਲ ਬਣ ਗਿਆ, ਭਾਵੇਂ ਥੋੜ੍ਹੇ ਦਿਨ ਹੀ ਸਹੀ, ਮੈਨੂੰ ਇਸੇ ਸਕੂਲ ਦੇ ਵਿੱਚ ਪ੍ਰਿੰਸੀਪਲ ਦੀ ਕੁਰਸੀ ਤੇ ਬੈਠਣ ਦਾ ਮੌਕਾ ਮਿਲਿਆ।
ਵਾਹ ਜੀ ਵਾਹ ਵਾਹ,
ਜਿਹੜਾ ਕਿ ਮੇਰੇ ਵਾਸਤੇ ਬਹੁਤ ਜ਼ਿਆਦਾ
ਬਹੁਤ ਬਹੁਤ ਮੁਬਾਰਕ।
ਹਾਂ ਹਾਂ, ਦੱਸੋ ਦੱਸੋ ਨਾ।
ਬਹੁਤ ਸਾਰੀਆਂ ਯਾਦਾਂ ਹੈਗੀਆਂ। ਦੇਖੋ, ਅੱਜ ਦੇ ਟਾਈਮ ਵਿੱਚ ਲੋਕਾਂ ਕੋਲ ਨਾ ਤਾਂ ਇੰਨਾ ਟਾਈਮ ਹੈ, ਦੂਸਰੀ ਗੱਲ ਲੋਕ ਬਹੁਤ ਜਲਦੀ ਹਾਈਪਰ ਹੋ ਜਾਂਦੇ ਹੈ।
ਜੀ।
ਬਟ ਮੈਂ ਆਪਣੇ ਬਚਪਨ ਦੀ ਗੱਲ ਸੁਣਾਉਣਾ, ਅਸੀਂ ਉਸ ਵੇਲੇ ਰਾਤ ਦੇ 12-12 ਵਜੇ ਤੱਕ ਲੁਕਣ ਮੀਟੀ ਖੇਡਦੇ ਰਹਿੰਦੇ ਹੁੰਦੇ ਸੀ, ਲੋਕਾਂ ਦੀ ਗਲੀਆਂ 'ਚ ਰੌਲਾ ਪਾਉਂਦੇ ਲੰਘਣਾ।
ਜੀ। ਹੂੰ ਹੂੰ।
ਬਟ ਉਦੋਂ ਕੋਈ ਵੀ ਇਨਸਾਨ ਇਸ ਗੱਲ ਦਾ ਬੁਰਾ ਨਹੀਂ ਸੀ ਮਨਾਉਂਦਾ, ਸਾਰਿਆਂ ਨੂੰ ਇਹ ਸਮਝਦੇ ਸੀ ਕਿ ਸਾਰਿਆਂ ਦੇ ਬੱਚੇ ਸਾਂਝੇ ਆਪਸ ਦੇ ਵਿੱਚ। ਅੱਜ ਇਹ ਮਾਹੌਲ ਨਹੀਂ ਹੈਗਾ ਔਰ ਕਾਸ਼ ਇਹ ਮਾਹੌਲ ਅੱਜ ਦੁਬਾਰਾ ਫੇਰ ਬਣ ਜੇ।
ਹਾਂ।
ਦੇਖੋ, ਚੁਟਕਲੇ ਤੋਂ ਪਹਿਲਾਂ ਮੈਂ ਸਾਡੇ ਹੈਡਮਾਸਟਰ ਸਾਹਿਬ ਦਰਸ਼ਨ ਜੀ ਨੇ ਗੱਲ ਕੀਤੀ ਹੈ। ਇਹ ਸਟੂਡੈਂਟ ਵੀ ਰਹੇ ਤੇ ਹੈਡਮਾਸਟਰ ਵੀ ਰਹੇ, ਸਾਡੇ ਪ੍ਰਿੰਸੀਪਲ ਵੀ ਰਹੇ ਨੇ ਜੀ।
ਹੂੰ।
ਇਹ ਵੀ ਪ੍ਰਿੰਸੀਪਲ
ਇਹ ਦੇਖੋ, ਇਸ ਸਕੂਲ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਕੋਈ ਇੰਜੀਨੀਅਰ ਹੈ, ਕੋਈ SDO, ਕੋਈ ਚੀਫ ਇੰਜੀਨੀਅਰ ਰਿਟਾਇਰ ਹੋਇਆ ਹੈ। ਸਾਡੇ ਡਾਕਟਰ ਸਾਹਿਬ ਡਾਕਟਰ ਟੀ ਸੇਠੀ ਜੀ, ਇਹ ਇਸ ਵੇਲੇ ਡਾਕਟਰ ਨੇ, ਜਲੰਧਰ ਦੇ ਵਿੱਚ ਅੱਛੀ ਪ੍ਰੈਕਟਿਸ ਹੈ ਇਹਨਾਂ ਦੀ। ਸੋ ਜਿਹੜੀ ਗੱਲ ਦਰਸ਼ਨ ਜੀ ਨੇ ਕੀਤੀ ਸੀ ਕਿ ਉਹ ਮਾਸਟਰ ਜੀ ਨੂੰ ਸਾਈਕਲ ਤੋਂ ਸੁੱਟਣ ਵਾਲੀ, ਉਹ ਗੱਲ ਇੱਦਾਂ ਸੀਗੀ, ਇੰਗਲਿਸ਼ ਦਾ ਸਾਡਾ ਪੀਰੀਅਡ ਸੀਗਾ ਜੀ, ਇੰਗਲਿਸ਼ ਦਾ ਪੀਰੀਅਡ ਸੀ, ਲੇਕਿਨ ਸੀਗੀ ਜੀ ਸਾਡੇ ਜਿਹੜੇ ਇੰਗਲਿਸ਼ ਦੇ ਟੀਚਰ ਸੀਗੇ ਉਸ ਦਿਨ ਨਹੀਂ ਆਏ ਸੀ, ਅਤੇ ਜਦੋਂ ਸਕੂਲ ਦੇ ਵਿੱਚ ਕੋਈ ਟੀਚਰ ਨਹੀਂ ਆਵੇ ਤਾਂ ਪ੍ਰਿੰਸੀਪਲ ਸਾਹਿਬ ਅਰੇਂਜਮੈਂਟ ਲਗਾ ਦਿੰਦੇ ਸੀ।
ਜੀ।
ਸਾਡੇ ਸਕੂਲ ਦੇ ਮਾਸਟਰ ਸਾਹਿਬਾਨ ਸੀਗੇ, ਉਹਨਾਂ ਦਾ ਮਾਸਟਰ ਪੂਰਨ ਚੰਦ ਜੀ, ਉਹ ਹੈ ਲੇਕਿਨ ਮੈਥ ਦੇ ਸੀਗੇ, ਲੇਕਿਨ ਇੰਗਲਿਸ਼ ਦਾ ਸਾਡਾ ਪੀਰੀਅਡ ਸੀ, ਉਹ ਸਾਡੇ ਵਿੱਚ ਉਹ ਅਰੇਂਜਮੈਂਟ ਲੈਣ ਆਏ ਤੇ ਉਹਨਾਂ ਨੇ ਸਾਨੂੰ ਆ ਕੇ ਕਿਹਾ ਵੀ ਬੱਚਿਆਂ ਨੂੰ ਪੁੱਛਿਆ ਵੀ ਕੀ ਪੜ੍ਹਨਾ, ਉਹ ਕਹਿੰਦੇ ਇੰਗਲਿਸ਼ ਪੜ੍ਹਨੀ ਹੈ ਜੀ। ਤੇ ਉਹਨਾਂ ਨੇ ਆ ਕੇ ਪੁੱਛਿਆ, ਚਲੋ ਤੁਸੀਂ ਇੱਦਾਂ ਦੱਸੋ ਵੀ ਵਰਬ ਦੀਆਂ ਕਿੰਨੀਆਂ ਫਾਰਮਸ ਹੁੰਦੀਆਂ ਨੇ? ਤੇ ਸਾਡੇ ਮਨੀਟਰ ਸੀਗੇ, ਮਥਾਰੂ ਸਾਹਿਬ ਸ਼ਾਇਦ ਸੀਗੇ, ਤੇ ਉਹਨਾਂ ਨੇ ਕਿਹਾ ਕਿ ਵਰਬ ਦੀਆਂ ਤਿੰਨ ਫਾਰਮਸ ਹੁੰਦੀਆਂ। ਉਹ ਕਹਿੰਦੇ ਹੁੰਦੀ ਕਿਹੜੀ ਕਿਹੜੀ ਹੈ? ਅੱਛਾ, ਦੋ ਤਿੰਨ ਲੋਕਾਂ ਨੇ ਕਿਹਾ ਵੀ ਮੈਂ ਦੱਸਦਾ, ਮੈਂ ਦੱਸਦਾ। ਉਹਨਾਂ ਨੇ ਕਿਹਾ ਵੀ ਤਿੰਨ ਹੁੰਦੀਆਂ। ਕਹਿੰਦੇ ਯਾਰ ਤਿੰਨ ਤੇ ਦੱਸ ਰਹੇ ਸਾਰੇ। ਮੈਂ ਹੱਥ ਖੜ੍ਹਾ ਕਰਤਾ, ਮੈਂ ਕਿਹਾ ਜੀ ਵਰਬ ਦੀਆਂ ਤਿੰਨ ਫਾਰਮਸ ਹੁੰਦੀਆਂ। ਤੇ ਉਹਨਾਂ ਨੇ ਕਿਹਾ ਕਿ ਤਿੰਨ ਤੇ ਸਾਰੇ ਦੱਸਣ ਡਏ ਆ, ਹੁੰਦੀਆਂ ਕਿਹੜੀਆਂ ਕਿਹੜੀਆਂ? ਮੈਂ ਉਹਨਾਂ ਨੂੰ ਕਿਹਾ ਕਿ ਦੇਖੋ, ਉਹਦੇ ਵਿੱਚ ਇੱਕ ਤਿੰਨ ਫਾਰਮਸ ਹੁੰਦੀਆਂ, present form, past form, past participle। ਉਹ ਕਹਿੰਦੇ ਯਾਰ ਬਿਲਕੁਲ ਵੈਰੀ ਗੁੱਡ, ਪਰ ਕਹਿੰਦੇ ਮੈਨੂੰ, ਕਹਿੰਦੇ ਵੀ ਤੂੰ ਬੈਂਚ ਤੇ ਖੜ੍ਹਾ ਹੋ ਜਾ। ਮੈਂ ਕਿਹਾ ਯਾਰ ਦੱਸਿਆ ਮੈਂ ਠੀਕ ਹੈ, ਲੇਕਿਨ ਮੈਨੂੰ ਕਹਿ ਰਹੇ ਬੈਂਚ ਤੇ ਖੜ੍ਹਾ ਹੋ ਜਾ। ਤੇ ਉਹਨਾਂ ਨੇ ਕਿਹਾ ਵੀ ਦੇਖੋ, ਸਭ ਤੋਂ ਇੰਟੈਲੀਜੈਂਟ ਬੰਦਾ ਏ, ਕਿਸੇ ਨੂੰ ਵਰਬ ਦੀ ਫਾਰਮ ਨਹੀਂ ਆਈ, ਸਭ ਤੋਂ ਇੰਟੈਲੀਜੈਂਟ ਮੁੰਡਾ ਇਹਨੇ ਤੁਹਾਨੂੰ ਵਰਬ ਦੀਆਂ ਫਾਰਮਸ ਔਰ ਉਹਦੇ ਨਾਮ ਵੀ ਦੱਸੇ ਆ, ਲੇਕਿਨ ਕਹਿੰਦਾ ਇਹਦੀ ਸ਼ਕਲ ਦੇਖੋ, ਕਹਿੰਦਾ ਬੰਦੇ ਦੀ, ਇਹ ਖੜ੍ਹਾ ਬੰਦਾ, ਇਹਦੀ ਸ਼ਕਲ ਦੇਖੋ, ਕਹਿੰਦਾ ਇਹ ਬੰਦਾ ਇੰਨਾ ਸ਼ਰਾਰਤੀ ਹੈ। ਕਹਿੰਦਾ ਪਰਸੋਂ ਚੌਥ ਇਹਨੇ ਕੀ ਕੀਤਾ, ਮੈਨੂੰ ਸਾਈਕਲ ਤੇ ਇਹੋ ਜਿਹਾ ਕੱਟ ਮਾਰਿਆ ਮੰਦਰ ਦੇ ਕੋਲ, ਕਹਿੰਦਾ ਮੈਂ ਗਿਰਦੇ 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 ਗਿਰਦੇ, ਕਹਿੰਦੇ ਮੈਂ ਨਾ ਜਾ ਕੇ ਗਿਰ ਗਿਆ ਮੈਂ ਸਾਈਕਲ ਤੋਂ।
ਸਰ, ਮੰਦਰ ਵੀ ਕਿਹੜਾ ਸੀ, ਇਹ ਵੀ ਦੱਸੋ।
ਮੰਦਰ ਲਕਸ਼ਮੀ ਨਾਰਾਇਣ ਮੰਦਰ, ਸੈਕਟਰ 2 ਦੇ ਵਿੱਚ। ਠੀਕ। ਕਹਿੰਦੇ ਉੱਥੇ ਇਹਨਾਂ ਨੇ ਮੈਨੂੰ ਸੁੱਟਤਾ, ਮੁੜ ਕੇ ਦੇਖਿਆ ਤੱਕ ਨਹੀਂ। ਕਹਿੰਦਾ ਇਹੋ ਜਿਹੇ ਬੰਦੇ ਹੋਰ, ਕਹਿੰਦਾ ਇੱਥੇ ਤਲਵਾੜੇ ਦੇ ਵਿੱਚ ਦੋ ਚਾਰ ਹੋ ਜਾਣ, ਕਹਿੰਦਾ ਅੱਧੇ ਤਲਵਾੜੇ ਦੀਆਂ ਜਾਨਾਂ ਖਤਰੇ 'ਚ ਪਾ ਦੇਣਗੇ।
ਅੱਛਾ, ਉਸ ਤੋਂ ਬਾਅਦ ਫਿਰ ਸਕੂਲ ਠੀਕ ਠਾਕ ਪਹੁੰਚ ਗਏ ਕਿ ਕੁਟਾਪਾ ਚੜ੍ਹ ਗਿਆ?
ਹਾਂਜੀ, ਹਾਂਜੀ, ਠੀਕ ਪਹੁੰਚ ਗਏ ਜੀ।
ਅੱਛਾ, ਇੱਕ ਚੁਟਕਲਾ ਜਿਹੜਾ ਉਹ ਦੱਸ ਦਿਓ।
ਇਹ ਮੈਨੂੰ ਗੋਡ ਗਿਫਟਡ ਹੈ। ਟਰਬਲ ਸ਼ੂਟਿੰਗ, ਕੋਈ ਵੀ ਨਵੀਂ ਪ੍ਰੋਬਲਮ ਦਾ ਸੋਲੂਸ਼ਨ ਕਰਨਾ, ਇਹ ਮੇਰੇ ਕੋਲ ਗੋਡ ਗਿਫਟਡ ਹੈ। ਉਹ ਆਪਣੇ ਆਪ ਹੀ ਰੱਬ ਜਿਹੜਾ ਮੇਰੇ ਤੋਂ ਕਰਵਾ ਦਿੰਦਾ। ਤੇ ਬਾਕੀ ਬੰਦੇ ਨੂੰ ਐਫਰਟ ਜਿਹੜੀ ਕਰਨੀ ਚਾਹੀਦੀ ਹੈ, ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਹੈ। ਇਹ ਨਹੀਂ ਵੀ ਕੋਈ ਲਾਈਫ ਦੇ ਵਿੱਚ ਕਿਸੇ ਚੀਜ਼ ਦਾ ਸੋਲੂਸ਼ਨ ਨਹੀਂ, ਚਾਹੇ ਟੈਕਨੀਕਲ ਹੈ, ਚਾਹੇ ਦੂਸਰਾ ਹੈ, ਬੰਦੇ ਨੂੰ ਐਫਰਟ ਜ਼ਰੂਰ ਕਰਨੀ ਚਾਹੀਦੀ ਹੈ। ਨਵੀਂ ਜਨਰੇਸ਼ਨ ਨੂੰ ਵੀ ਇਹ ਮੈਸੇਜ ਹੈ ਵੀ ਆਪਣੀ ਜਿਹੜੀ ਐਫਰਟ ਜ਼ਰੂਰ ਜ਼ਰੂਰ ਜਾਰੀ ਰੱਖੋ, ਕਦੇ ਵੀ ਜ਼ਿੰਦਗੀ ਵਿੱਚ ਹਾਰ ਨਹੀਂ ਮਿਲਦੀ। ਜੇ ਤੁਸੀਂ ਐਫਰਟ ਜਾਰੀ ਰੱਖੋਗੇ, ਕਦੇ ਨਾ ਕਦੇ ਆਪਣੇ ਮਕਸਦ ਦੇ ਵਿੱਚ ਤੁਸੀਂ ਜ਼ਰੂਰ ਸਕਸੈਸਫੁਲ ਹੋਵੋਗੇ। ਠੀਕ ਹੈ, ਉਹ ਇੱਕ ਆਡੀਓ ਟਰਾਂਸਮੀਟਰ ਹੁੰਦਾ, ਮਤਲਬ ਕਿ ਉਹ ਜਦੋਂ ਅਸੀਂ ਰੇਡੀਓ ਨੂੰ ਟਿਊਨ ਕਰਦੇ ਸੀ, ਉਹਦੇ ਵਿੱਚ ਆਰਟੀਫਿਸ਼ੀਅਲ ਜਿਹੜੇ ਨਾ, ਜਿੰਨੀ ਸਾਡੀ ਵੇਵਲੈਂਥ ਰੇਡੀਓ ਦੀ ਆ, ਉਹਦੇ ਮੁਤਾਬਕ ਉਹਨੂੰ ਟਿਊਨ ਕਰਦੇ ਸੀਗੇ। ਜੀ। ਅਸੀਂ ਉਹਦੇ ਸ਼ੌਕੀਆ ਤੌਰ ਦੇ ਉੱਤੇ ਉਹਦੇ ਨਾਲ ਇੱਕ ਰੇਡੀਓ ਦੇ ਨਾਲ ਇੱਕ ਦੂਸਰਾ ਅਟੈਚ ਕਰ ਦਿੰਦੇ ਸੀ ਰਿਕਾਰਡ ਪਲੇਅਰ।
ਥੱਲੇ ਕੁਆਇਲ ਹੁੰਦੀ ਸੀ। ਜੀ।
ਉਹ ਫ੍ਰੀਕੁਐਂਸੀ ਦੇ ਉੱਤੇ ਰਿਕਾਰਡ ਪਲੇਅਰ ਜਿਹੜਾ ਨਾ ਫਿਰ ਕੰਮ ਕਰਦਾ ਸੀ ਤੇ ਉਹ ਇੱਕ ਰੇਡੀਓ ਸਟੇਸ਼ਨ ਵਾਂਗੂ ਕੰਮ ਕਰਦਾ ਸੀਗਾ। ਮਤਲਬ ਕਿ ਉਹ ਬਿਟਵੀਨ ਕਹਿ ਲਓ 1 ਕਿਲੋਮੀਟਰ ਤੱਕ ਉਹ ਮਤਲਬ ਕਿ ਤੁਸੀਂ ਉਹ ਜਿਹੜਾ ਰਿਕਾਰਡ ਹੈ ਸਾਰੇ ਰੇਡੀਓ ਦੇ ਵਿੱਚ ਉਸ ਫ੍ਰੀਕੁਐਂਸੀ ਦੇ ਉੱਤੇ ਸੁਣ ਸਕਦੇ ਸੀ।
ਸਰ, ਦੇਖਿਆ ਜੇ ਤਾਂ ਪਤਾ ਲੱਗਿਆ ਕਿ ਇਲੈਕਟ੍ਰੋਨਿਕ ਮੀਡੀਆ ਵੀ ਤੁਹਾਡੀ ਤੂਤੀ ਬੋਲਦੀ ਸੀ। ਤੇ ਕੀ ਮਕਸਦ ਸੀ ਤੇ ਕਿਹੜੀ ਕਾਢ ਕੱਢਦੇ ਸੀ? ਕਿੰਨਾ ਕੁ ਤੁਹਾਡਾ ਦਿਮਾਗ, ਹੁਣ ਤੁਸੀਂ ਔਰ ਚੱਲ ਗਏ ਹੋ, ਬੱਚੇ ਤੁਹਾਡੇ ਸੈਟਲ ਹੋ ਗਏ, ਉਹ ਕੀ ਤੂਤੀ ਸੀ? ਸਪੀਕਰ ਨੂੰ ਐ ਬਣਾ ਦੇਣਾ, ਉਹ ਕਰ ਦੇਣਾ, ਉਹ ਕਿੱਥੋਂ ਤੁਹਾਨੂੰ ਟੈਕਨੋਲੋਜੀ ਆਉਂਦੀ ਸੀ ਇੱਦਾਂ ਦੀ?
ਇਹ ਮੈਨੂੰ ਗੋਡ ਗਿਫਟਡ ਹੈ। ਟਰਬਲ ਸ਼ੂਟਿੰਗ, ਕੋਈ ਵੀ ਨਵੀਂ ਪ੍ਰੋਬਲਮ ਦਾ ਸੋਲੂਸ਼ਨ ਕਰਨਾ, ਇਹ ਮੇਰੇ ਕੋਲ ਗੋਡ ਗਿਫਟਡ ਹੈ। ਉਹ ਆਪਣੇ ਆਪ ਹੀ ਰੱਬ ਜਿਹੜਾ ਮੇਰੇ ਤੋਂ ਕਰਵਾ ਦਿੰਦਾ। ਤੇ ਬਾਕੀ ਬੰਦੇ ਨੂੰ ਐਫਰਟ ਜਿਹੜੀ ਕਰਨੀ ਚਾਹੀਦੀ ਹੈ, ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਹੈ। ਇਹ ਨਹੀਂ ਵੀ ਕੋਈ ਲਾਈਫ ਦੇ ਵਿੱਚ ਕਿਸੇ ਚੀਜ਼ ਦਾ ਸੋਲੂਸ਼ਨ ਨਹੀਂ, ਚਾਹੇ ਟੈਕਨੀਕਲ ਹੈ ਚਾਹੇ ਦੂਸਰਾ ਹੈ, ਬੰਦੇ ਨੂੰ ਐਫਰਟ ਜ਼ਰੂਰ ਕਰਨੀ ਚਾਹੀਦੀ ਹੈ। ਨਵੀਂ ਜਨਰੇਸ਼ਨ ਨੂੰ ਵੀ ਇਹ ਮੈਸੇਜ ਹੈ ਵੀ ਆਪਣੀ ਜਿਹੜੀ ਐਫਰਟ ਜ਼ਰੂਰ ਜ਼ਰੂਰ ਜਾਰੀ ਰੱਖੋ, ਕਦੇ ਵੀ ਜ਼ਿੰਦਗੀ ਵਿੱਚ ਹਾਰ ਨਹੀਂ ਮਿਲਦੀ। ਜੇ ਤੁਸੀਂ ਐਫਰਟ ਜਾਰੀ ਰੱਖੋਗੇ, ਕਦੇ ਨਾ ਕਦੇ ਆਪਣੇ ਮਕਸਦ ਦੇ ਵਿੱਚ ਤੁਸੀਂ ਜ਼ਰੂਰ ਸਕਸੈਸ ਹੋਵੋਗੇ।
ਸਰ, ਉਹਦਾ ਜ਼ਮਾਨਾ ਸੀਗਾ ਇੱਕ ਬਲੈਕ ਐਂਡ ਵਾਈਟ ਟੀਵੀ ਤਾਂ ਚੱਲ ਬਾਅਦ ਆਇਆ, ਜਦੋਂ ਮੈਂ ਦੱਸ ਦਿੰਦਾ ਕਿ ਜਦੋਂ ਰੇਡੀਓ ਆਉਂਦੇ ਸੀ, ਫ੍ਰੀਕੁਐਂਸੀ ਚੇਂਜ ਕਰਨੀ, ਅਸੀਂ ਕਈ ਵਾਰ ਰਾਤ ਨੂੰ 12-12, 1 ਵਜੇ ਦੇਖਣਾ, ਸ਼ਾਂਤ ਵਾਤਾਵਰਨ ਹੋ ਗਿਆ ਜਦੋਂ ਆਪਾਂ ਫਿਰ ਰਾਤ ਨੂੰ ਕਈ ਵਾਰ ਨਾ ਉਹ ਕੋਇਲਾਂ ਉਹਦੀਆਂ ਅੱਗੇ ਪਿੱਛੇ ਕਰਦੇ ਸੀ, ਕਿਉਂਕਿ ਜਦੋਂ ਤੱਕ ਮੈਨੂੰ ਪਤਾ ਮੈਂ ਟੋਲ ਨਹੀਂ ਕਰਦਾ ਸੀਗਾ। ਉਹ ਆਪਾਂ ਕੋਇਲ ਨੂੰ ਅੱਗੇ ਪਿੱਛੇ ਕਰਦੇ ਸਿਗਨਲ ਲੱਭਦੇ ਸੀ, ਚੂੰ ਚੀਂ ਚੂੰ, ਹੈ ਨਾ, ਉਹ ਕਿਤੇ ਨਾ ਉਹ ਵੀ ਕੋਈ ਹੈਗਾ ਨਾ ਉਹ ਜ਼ਮਾਨੇ ਦੇ ਵਿੱਚ ਆਹ ਸਿਗਨਲ ਲੱਭਣਾ ਇੱਥੇ, ਇਹ ਤੋਂ ਕਿੱਦਾਂ ਟਿਊਨ ਕਰਨੀ, ਦੱਸੋ ਬਾਰੇ।
ਠੀਕ ਹੈ, ਉਹ ਇੱਕ ਆਡੀਓ ਟਰਾਂਸਮੀਟਰ ਹੁੰਦਾ, ਮਤਲਬ ਕਿ ਉਹ ਜਦੋਂ ਅਸੀਂ ਰੇਡੀਓ ਨੂੰ ਟਿਊਨ ਕਰਦੇ ਸੀ, ਉਹਦੇ ਵਿੱਚ ਆਰਟੀਫਿਸ਼ੀਅਲ ਜਿਹੜੇ ਨਾ ਜਿੰਨੀ ਸਾਡੀ ਵੇਵਲੈਂਥ ਰੇਡੀਓ ਦੀ ਆ, ਉਹਦੇ ਮੁਤਾਬਕ ਉਹਨੂੰ ਟਿਊਨ ਕਰਦੇ ਸੀਗੇ।
ਜੀ।
ਅਸੀਂ ਉਹਦੇ ਸ਼ੌਕੀਆ ਤੌਰ ਦੇ ਉੱਤੇ ਉਹਦੇ ਨਾਲ ਇੱਕ ਰੇਡੀਓ ਦੇ ਨਾਲ ਇੱਕ ਦੂਸਰਾ ਅਟੈਚ ਕਰ ਦਿੰਦੇ ਸੀ ਰਿਕਾਰਡ ਪਲੇਅਰ।
ਥੱਲੇ ਕੁਆਇਲ ਹੁੰਦੀ ਸੀ। ਜੀ।
ਉਹ ਫ੍ਰੀਕੁਐਂਸੀ ਦੇ ਉੱਤੇ ਰਿਕਾਰਡ ਪਲੇਅਰ ਜਿਹੜਾ ਨਾ ਫਿਰ ਕੰਮ ਕਰਦਾ ਸੀ ਤੇ ਉਹ ਇੱਕ ਰੇਡੀਓ ਸਟੇਸ਼ਨ ਵਾਂਗੂ ਕੰਮ ਕਰਦਾ ਸੀਗਾ। ਮਤਲਬ ਕਿ ਉਹ ਬਿਟਵੀਨ ਕਹਿ ਲਓ 1 ਕਿਲੋਮੀਟਰ ਤੱਕ ਉਹ ਮਤਲਬ ਕਿ ਤੁਸੀਂ ਉਹ ਜਿਹੜਾ ਰਿਕਾਰਡ ਹੈ ਸਾਰੇ ਰੇਡੀਓ ਦੇ ਵਿੱਚ ਉਸ ਫ੍ਰੀਕੁਐਂਸੀ ਦੇ ਉੱਤੇ ਸੁਣ ਸਕਦੇ ਸੀ।
ਸਰ, ਜਿੱਦਾਂ ਦੇਖਿਆ ਕਿ ਤੁਹਾਡੇ ਜ਼ਮਾਨੇ ਵਿੱਚ ਜਿੱਦਾਂ ਆਪਾਂ ਰਜਿਸਟੈਂਸਾਂ ਹੁੰਦੀਆਂ 1K, 4K, meg ਉਹ ਕਿੱਦਾਂ ਬਣਾਉਂਦੇ ਸੀ ਅਤੇ ਉਹ ਕਿੱਦਾਂ ਤੁਸੀਂ ਸਮਝਾਉਂਦੇ ਸੀ ਉਹਦੇ ਬਾਰੇ, ਅਤੇ ਉਹ ਫਿਰ ਉਹ ਜਦੋਂ ਨਹੀਂ ਪਤਾ ਲੱਗਦਾ ਸੀ ਫਿਰ ਸਟੂਡੈਂਟ ਨੂੰ ਕੀ ਪਤਾ ਲੱਗਦਾ ਸੀ ਉਦੋਂ?
ਉਹਦੇ ਇੱਕ ਤਾਂ ਉਹਦਾ ਕਲਰ ਕੋਡ ਹੁੰਦਾ ਹੈਗਾ, ਕਲਰ ਕੋਡ ਦੇ ਨਾਲ ਉੱਤੇ ਤੁਸੀਂ ਉਹਦੀ ਵੈਲਿਊ ਐਡ ਕਰਕੇ ਕਾਰਡ ਹੁੰਦਾ ਕਰਕੇ ਉਹਦੀ ਜਿਹੜੀ ਵੈਲਿਊ ਦਾ ਪਤਾ ਲੱਗ ਜਾਂਦਾ ਸੀ। ਠੀਕ ਹੈ, ਦੂਸਰਾ ਇੱਕ ਮਲਟੀਮੀਟਰ ਹੈ ਜਿਹੜਾ, ਉਹ ਮਲਟੀਮੀਟਰ ਰਜਿਸਟੈਂਸ ਦੇ ਦੋਨੋਂ ਸਿਰਿਆਂ 'ਤੇ ਲਾ ਕੇ ਤੁਸੀਂ ਮਲਟੀਮੀਟਰ ਤੁਹਾਨੂੰ ਰੀਡਿੰਗ ਦੇ ਦਿੰਦਾ ਵੀ ਇਹਦੀ ਜਿਹੜੀ ਰਜਿਸਟੈਂਸ ਦੀ ਵੈਲਿਊ ਇੰਨੀ ਹੈਗੀ।
ਪਰ ਅੱਜ ਕੱਲ੍ਹ ਜ਼ਮਾਨੇ ਤਾਂ ਬੜਾ ਐਡਵਾਂਸ ਹੋ ਗਿਆ।
ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਐਡਵਾਂਸ ਹੋ ਗਿਆ। ਅੱਜ ਤਾਂ ਤੁਸੀਂ ਡਿਜੀਟਲ ਮੀਟਰ ਆ ਗਿਆ, ਉਹਦੇ ਵਿੱਚ ਲਗਾ ਦਿਓ, ਤੁਹਾਨੂੰ ਡਿਜੀਟਲ ਦੇ ਵਿੱਚ ਰੀਡਿੰਗ ਉਹਦੀ ਦੇ ਦਿੰਦਾ ਹੈਗਾ।
ਅਗਰ ਅੱਜ ਕੱਲ੍ਹ ਡਿਜੀਟਲ ਕੈਮਰਾ ਫੋਨ, ਉਹਨਾਂ ਨੂੰ ਆਪਾਂ ਮੀਟਰ ਨਾ ਦਈਏ, ਉਹਨਾਂ ਨੂੰ ਕਹੋ, "ਆਹ ਚੱਕ ਰਜ਼ਿਸਟੈਂਸ, ਆਹ ਬਣਾ ਕੇ ਦਿਖਾ ਮੈਨੂੰ।"
ਉਹਨਾਂ ਨੂੰ ਤਾਂ ਅੱਜ ਕੱਲ੍ਹ ਕੈਲਕੂਲੇਸ਼ਨ ਨਹੀਂ ਆ ਰਹੀ, ਮਤਲਬ ਕਿ ਉਹ ਕੈਲਕੂਲੇਸ਼ਨ ਵੀ ਜਿਹੜੀ ਹੈ ਹੱਥ ਨਾਲ ਨਹੀਂ ਕਰ ਸਕਦੇ ਮਤਲਬ।
ਜੀ। ਸਾਡੇ ਨਾਲ ਹੁਣ ਭਾਜੀ ਹੈਗੇ ਦਰਸ਼ਨ ਜੀ। ਸਰ, ਤੁਹਾਡਾ ਕਿੱਦਾਂ ਵੀ ਅੱਜ ਕਿੰਨੇ
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਦਿਨ ਦੀ ਆਪਣੇ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ ਵੀ ਆਪਾਂ ਅੱਜ ਬੜੇ 46 ਸਾਲਾਂ ਦੇ ਬਾਅਦ ਅਸੀਂ ਇਕੱਠੇ ਹੋਏ ਹਾਂ। ਔਰ ਇਹਦੇ ਵਾਸਤੇ ਇੱਥੇ ਦੇ ਲੋਕਲ ਮਹੇਸ਼ਪਾਲ ਜੀ, ਸੰਜੇ ਜੀ, ਜਿਨ੍ਹਾਂ ਨੇ ਮਤਲਬ ਕਿ ਬੜਾ ਚੰਗਾ ਉਪਰਾਲਾ ਕਰਕੇ ਸਾਨੂੰ ਸਾਰਿਆਂ ਨੂੰ ਦੂਰੋਂ ਨੇੜਿਓਂ ਮਿਲਾਇਆ। ਵੇਖੋ, ਦਿੱਲੀ ਤੋਂ ਆਏ ਆ, ਕਰਨਾਲ ਤੋਂ ਆਏ ਆ, ਉਹਨਾਂ ਦੀ ਵੇਖੋ ਸਾਡੀ ਸਾਰਿਆਂ ਨਾਲ ਅਟੈਚਮੈਂਟ ਸੀ। ਜਿਸ ਤਰ੍ਹਾਂ ਤੁਸੀਂ ਸਕੂਲ ਦੀ ਗੱਲ ਕਰਦੇ ਹੋ, ਸਕੂਲ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੈਕਟਰ 1 ਤਲਵਾੜੇ 'ਚ ਪੜ੍ਹਦੇ ਰਹੇ ਹਾਂ। ਉਹ ਸਕੂਲ ਇੱਕ ਇਹੋ ਜਿਹਾ ਸਕੂਲ ਸੀਗਾ ਵੀ ਉਹਦੀ ਐਗਜ਼ਾਮਪਲ ਮੈਂ ਵੀ ਇੱਕ ਐਜ ਏ ਪ੍ਰਿੰਸੀਪਲ ਰਿਟਾਇਰ ਹੋਇਆ, ਔਰ ਜਦੋਂ ਸਟੇਜ 'ਤੇ ਅਸੀਂ ਕਦੇ ਬੱਚਿਆਂ ਨੂੰ ਦੱਸਦੇ ਹੁੰਦੇ ਹਾਂ ਤਾਂ ਅਸੀਂ ਉਹਦੀ ਉਦਾਹਰਨ ਦਿੰਦੇ ਹੁੰਦੇ ਸੀਗੇ ਵੀ ਜੇ ਕੋਈ ਪੰਜਾਬ ਵਿੱਚ ਕੋਈ ਸਕੂਲ ਹੈਗਾ ਵਾ ਤੇ ਤਲਵਾੜਾ ਸੈਕਟਰ 1 ਦਾ ਬੁਆਏਜ਼ ਸਕੂਲ ਹੈ ਆ। ਅੱਠਵੀਂ, 10ਵੀਂ ਔਰ 11ਵੀਂ, ਉਦੋਂ ਸੀਨੀਅਰ ਸੈਕੰਡਰੀ ਹੁੰਦਾ, ਉਦੋਂ 11ਵੀਂ ਹੁੰਦੀ ਸੀ, ਵੀ ਪੰਜਾਬ 'ਚੋਂ ਅੱਠਵੀਂ, 10ਵੀਂ ਔਰ 11ਵੀਂ ਦੇ ਵਿੱਚੋਂ ਪੰਜਾਬ 'ਚੋਂ ਫਸਟ, ਸੈਕੰਡ, ਥਰਡ ਬੱਚੇ ਤਲਵਾੜੇ ਦੇ ਆਉਂਦੇ ਹੁੰਦੇ ਸੀਗੇ। ਤੇ ਬਹੁਤ ਹੀ ਇੱਕ ਮਤਲਬ ਖੁਸ਼ਗਵਾਰ ਮਾਹੌਲ ਸੀਗਾ। ਉਦੋਂ ਅਸੀਂ ਟੀਚਰਾਂ ਦਾ, ਟੀਚਰ ਸਾਰੇ ਬੜੇ ਸਾਰੇ ਟੀਚਰ ਸਤਿਕਾਰਯੋਗ ਆ, ਅਸੀਂ ਉਹਨਾਂ ਟੀਚਰਾਂ ਦਾ ਦੇਣਾ ਨਹੀਂ ਦੇ ਸਕਦੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਮਤਲਬ ਨੌਕਰੀਆਂ ਕਰਕੇ ਰਿਟਾਇਰ ਹੋਏ ਹਾਂ ਤੇ ਅੱਜ ਅਸੀਂ ਮਤਲਬ ਇਕੱਠੇ ਵੀ ਹੋਏ ਹਾਂ ਇੱਥੇ ਸਾਰੇ। ਪਰ ਉਦੋਂ ਤੇ ਹੁਣ, ਜਦੋਂ ਹੁਣ ਅਸੀਂ ਦੇਖੀਦਾ, ਸਾਡਾ ਵੀ ਪੇਸ਼ਾ ਟੀਚਿੰਗ ਦਾ ਰਿਹਾ, ਪਰ ਅਸੀਂ ਵੇਖ ਕੇ ਉਦੋਂ ਹੈਰਾਨ ਹੁੰਦੇ ਹਾਂ ਵੀ ਸਾਨੂੰ ਕਿਸੇ ਟੀਚਰ ਨੇ ਮਾਰ ਦੇਣਾ ਤੇ ਅਸੀਂ ਘਰ ਜਾ ਕੇ ਵੀ ਦੱਸਣ ਜੋਗੇ ਨਹੀਂ ਰਹਿਣਾ ਵੀ ਘਰ ਵੀ ਸਾਨੂੰ ਮਾਰ ਪੈਣੀ ਆ।
ਨਹੀਂ ਦੱਸਦੇ ਸੀ।
ਵੀ ਘਰ ਵੀ ਮਾਰ ਪੈਣੀ ਆ, ਅਸੀਂ ਕਿਉਂ ਦੱਸੀਏ? ਤੇ ਅੱਜ ਜੇ ਕਿਸੇ ਟੀਚਰ ਬੱਚੇ ਦੀ ਭਲਾਈ ਵਾਸਤੇ ਮਾਰਦਾ, ਟੀਚਰ ਨੇ ਕੋਈ ਹਿੱਸਾ ਨਹੀਂ ਲੈਣਾ, ਟੀਚਰ ਨੇ ਕੋਈ ਵੰਡਾਉਣਾ ਨਹੀਂ ਕਿਸੇ ਦੇ ਕੋਲੋਂ। ਜੇ ਕੋਈ ਟੀਚਰ ਕਹਿੰਦਾ ਤੇ ਪੂਰਾ ਪਿੰਡ ਇਕੱਠਾ ਹੋ ਕੇ, ਘਰ ਦੇ ਤੇ ਕੀ, ਪੂਰਾ ਪਿੰਡ ਇਕੱਠਾ ਹੋ ਕੇ ਆ ਜਾਂਦਾ, ਜੋ ਕਿ ਬਹੁਤ ਇੱਕ ਚੰਗੀ ਰੀਤ ਨਹੀਂ ਹੈਗੀ। ਟੀਚਰ ਕਿਉਂ ਮਾਰੇਗਾ? ਟੀਚਰ ਨੇ ਕੀ ਲੈਣਾ? ਟੀਚਰ ਹਮੇਸ਼ਾ ਹੀ ਭਲਾਈ ਵਾਸਤੇ ਮਾਰਦਾ।
ਸੋ ਬਹੁਤ ਵਧੀਆ ਰਿਹਾ।
ਤੋ ਹੁਣ ਅਗਲੀ ਜਿਹੜੀ ਜਨਰੇਸ਼ਨ, ਤੁਸੀਂ ਜਿੱਦਾਂ ਤੁਸੀਂ ਅੱਜ ਇੰਨੇ ਸਾਲਾਂ ਬਾਅਦ ਮਿਲੇ ਹੋ, ਕਿ ਤੁਹਾਨੂੰ ਲੱਗਦਾ ਕਿ ਜਿਹੜੀ ਹੁਣ ਦੀ ਜਨਰੇਸ਼ਨ ਹੈਗੀ, ਇਹ ਅੱਗੇ ਮਿਲੂਗੀ? ਤੁਸੀਂ ਸੁਨੇਹਾ ਦਿਓ ਇੱਕ, ਪਰ ਤੁਸੀਂ ਇੰਨੇ ਸਾਲਾਂ ਬਾਅਦ ਵੀ ਜਿੱਦਾਂ ਅਸੀਂ ਮਿਲੇ ਹਾਂ, ਵੀ ਤੁਸੀਂ ਵੀ ਇੱਦਾਂ ਸਹਿਯੋਗ ਦੇ ਮਿਲੋ।
ਸਮੇਂ ਦੇ ਨਾਲ ਵੇਖੋ ਬੜਾ ਕੁਝ ਬਦਲਦਾ। ਠੀਕ ਆ, ਜੋ ਪਹਿਲਾਂ ਸੀ ਉਹ ਹੁਣ ਹੈ ਨਹੀਂ ਗਾ। ਸਾਰੇ ਤੇ ਨਹੀਂ ਅਸੀਂ ਇੱਕੋ ਜਿਹੇ ਕਹਿ ਸਕਦੇ, ਪਰ ਮੈਜੋਰਟੀ ਜਿਹੜੀ ਆ, ਮੈਜੋਰਟੀ ਇਸ ਪਾਸੇ ਵੱਲ ਬਿਲਕੁਲ ਨਹੀਂ ਜਾ ਰਹੀ। ਕੋਈ ਕਿਸੇ ਵੱਡੇ ਦਾ ਕੋਈ ਸਤਿਕਾਰ ਨਹੀਂ ਕਰਦਾ। ਅੱਜ ਕੱਲ੍ਹ ਮਤਲਬ ਸਾਡੇ ਵੇਲੇ ਸਾਨੂੰ ਯਾਦ ਆ ਵੀ ਜੇ ਕਿਸੇ ਅਸੀਂ ਸਾਈਕਲ ਤੇ ਜਾਣਾ ਤੇ ਅੱਗੇ ਟੀਚਰ ਤੁਰੇ ਜਾਂਦੇ ਹੋਣੇ ਨਾ, ਅਸੀਂ ਸਾਈਕਲ ਅੱਗੇ ਨਹੀਂ ਕੱਢਣਾ, ਭਾਵੇਂ ਮੀਲ ਸਾਨੂੰ ਪਿੱਛੇ ਹੀ ਤੁਰਨਾ ਪਵੇ। ਫਿਰ ਕੱਲ ਅੱਜ ਹਾਰਨ ਮਾਰ ਕੇ ਲਾਗੋਂ ਦੀ ਜਾਂਦੇ ਆ ਵੀ ਅਸੀਂ ਚੱਲੇ ਜੀ। ਇਹ ਹਾਲ ਬਣ ਚੁੱਕਾ ਲੋਕਾਂ ਦੀ, ਮਤਲਬ ਵੀ ਨਾ ਇੱਕ ਭਾਵਨਾ ਹੀ ਖਤਮ ਹੋ ਚੁੱਕੀ ਹੈ।
ਮਾਮਲਾ ਹੈ, ਦਿਲ ਦਾ ਮਾਮਲਾ ਹੈ, ਕੁਛ ਤੇ ਕਰੋ ਸਜਣ, ਤੋਬਾ ਖੁਦਾ ਦੇ ਵਾਸਤੇ, ਕੁਛ ਤੇ ਡਰੋ ਸਜਣ। ਦਿਲ
ਸੰਜੇ।
ਦਿਲ ਦਾ ਮਾਮਲਾ ਹੈ, ਦਿਲ ਦਾ ਮਾਮਲਾ ਹੈ। ਬੇਲੀ ਇੱਕ ਗੱਲ ਜੇ ਪੁੱਛੋ, ਦਿਲ ਦੇ ਨਾਲ ਦਿਲ ਨਾ ਲਾਣਾ, ਨਹੀਂ ਤੇ ਪੈਸੀ ਪਛਤਾਣਾ, ਦਿਲ ਦੇ ਨਾਲ ਦਿਲ ਨਾ ਲਾਣਾ। ਇਸ਼ਕ ਅੰਨ੍ਹਿਆਂ ਕਰੇ ਸੁਜਾਖਿਆਂ ਨੂੰ, ਤੇ ਇਹਦੇ ਨਾਲ ਦੀ ਕੋਈ ਨਾ ਮਰਜ਼ ਲੋਕੋ। ਹੋ ਜੇਕਰ ਲਾ ਲਈਏ ਤੇ ਫਿਰ ਸਾਥ ਦਈਏ, ਸਿਰਾਂ ਨਾਲ ਨਿਭਾਈਏ ਫਰਜ਼ ਲੋਕੋ। ਹੋ ਜੇਕਰ ਕਿਤੇ ਲੱਗ ਵੀ ਜਾਵੇ, ਸੱਜਣਾਂ ਦੀ ਗਲੀ ਨਾ ਜਾਣਾ, ਨਹੀਂ ਤੇ ਪੈਸੀ ਪਛਤਾਣਾ, ਨਹੀਂ ਤੇ ਪੈਸੀ ਪਛਤਾਣਾ। ਸੱਜਣਾਂ ਦੀ ਗਲੀ ਚ ਲੜ ਕੇ ਤੇਰੇ ਨਾਲ ਖਾਰ ਖਾਣਗੇ, ਤੈਨੂੰ ਲੈ ਜਾਣਗੇ ਫੜ ਕੇ, ਤੇਰੇ ਤੇ ਵਾਰ ਕਰਨਗੇ। ਲੜਕੀ ਦਾ ਪਿਓ ਬੁਲਵਾ ਕੇ ਐਸੀ ਫਿਰ ਮਾਰ ਕਰਨਗੇ। ਹੋ ਜਿੱਦ ਨਾ ਕਰੋ ਸਜਣ। ਦਿਲ, ਸਾਰੇ ਤਾੜੀਆਂ। ਹੈ ਜਾਣਨਾ, ਦਿਲ ਦਾ ਮਾਮਲਾ ਹੈ। ਇੱਕ ਪਰਦੇਸੀ ਮੇਰਾ ਦਿਲ ਲੈ ਗਿਆ, जाते जाते अखियों में आंसू दे गया। ਹੋ ਇੱਕ ਪਰਦੇਸੀ ਮੇਰਾ ਦਿਲ ਲੈ ਗਿਆ, जाते जाते अखियों में आंसू दे गया। हाँ, एक परदेसी मेरा दिल ले गया, जाते जाते मेरी वो भी खेसी ले गया।
पैमाना पैमाने के बाद होश की बातें करूंगा, होश में आने के बाद ला पिला दे।
ਵਜਾਂਦਾ ਉਹੀ ਹੈ, ਮੈਂ ਕਿਉਂ ਬੈਠਾ ਤੇਰੇ ਕਹਿਣੇ ਤੇ, ਜੇ ਤੂੰ ਮੇਰਾ ਗਾਣਾ ਨਹੀਂ ਸੁਣਾ।
दिल मेरा लेने
ਇਹ ਸੁਣਾ ਰਿਹਾ ਹਜੇ, ਹੈ ਨਾ?
मिन्नतें क्या क्या न की, दिल मेरा लेने की खातिर मिन्नतें क्या क्या न की, कैसे नज़रें फेर ली, कैसे नज़रें फेर ली, मतलब निकल जाने के बाद, ला पिला दे साकिया। वक्त सारी जिंदगी में वही गुजरे हैं कठिन, वक्त सारी जिंदगी में वही गुजरे हैं कठिन, एक तेरे
वही गुजरे हैं
आने से पहले, एक तेरे जाने के बाद। ਵਾਹ ਜੀ ਵਾਹ।
ला पिला
ਦੇ ਸਾਕੀਆ।
पैमाने के बाद होश की बातें करूंगा, होश में आने के बाद, ला पिला दे साकिया।